ਪਰ ਪਠਾਨ ਮਾਜਰਾ ਦੇ ਬਹਾਨੇ ਮੈਂ ਗੱਲਬਾਤ ਇਹ ਵੀ ਪੁੱਛਣੀ ਹੈ ਕਿ ਪੰਨੂ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਦਸ ਕੁ ਜਾਣੇ ਹੋਰ ਵੀ ਰਡਾਰ ਤੇ ਨੇ, ਤਿੰਨ ਬੀਬੀਆਂ ਦਾ ਵੀ ਵਿੱਚ ਜ਼ਿਕਰ ਕਰ ਰਹੇ ਸੀ, ਤਾਂ ਇਹਦੇ ਮਤਲਬ ਇਹ ਹੈ ਕਿ ਪਿੱਛੇ ਜਿਹੜੀ ਚੰਗਿਆੜੀ ਜੀ ਸੁਲਗ ਰਹੀ ਹੈ ਉਹ ਪਹਿਲਾਂ ਤੋਂ ਹੀ ਸੀ, ਲੈਂਡ ਪੂਲਿੰਗ ਵੇਲੇ ਕੁਛ ਕੁਛ ਆਪ।
ਹਾਂਜੀ ਹਾਂਜੀ ਦੱਸੋ ਜੀ। ਨਹੀਂ, ਪੰਨੂ ਸਾਹਿਬ ਨੇ ਕਿਹਾ ਕਿ ਦਸ ਜਣੇ ਰਡਾਰ, ਦਸ ਐਮ ਐਲ ਏ।
ਹਾਂਜੀ, ਪੰਨੂ ਸਾਹਿਬ ਨੇ ਕਿਹਾ ਕਿ ਦਸ ਦਸ ਵਿਧਾਇਕ ਹੋਰ ਅਜੇ ਰਡਾਰ ਤੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਬੀਬੀਆਂ ਦਾ ਜ਼ਿਕਰ ਕਰ ਰਹੇ ਨੇ।
ਕਮਾਲ ਦੀ ਗੱਲ ਹੈ ਜੀ। ਅੱਛਾ ਜੀ, ਨਹੀਂ ਮੈਂ ਨਹੀਂ ਸੁਣਿਆ ਸਰ, ਮੈਂ ਐਵੇਂ ਕਹਾਂ ਤੁਸੀਂ ਟ੍ਰਿਬਿਊਨ ਚ ਪੜ੍ਹਿਆ?
ਹੂੰ ਮੈਂ ਟ੍ਰਿਬਿਊਨ ਦੇ ਵਿੱਚ ਪੜ੍ਹਿਆ ਜੀ। ਜੀ ਜੀ।
ਠੀਕ ਹੈ ਸਰ, ਠੀਕ ਹੈ। ਅੱਛਾ, ਮੈਂ ਨਹੀਂ, ਮੈਂ ਕਿਤੇ ਸਕਿਪ ਕਰ ਗਿਆ। ਕੱਲ ਦੀ ਪ੍ਰੈਸ ਕਾਨਫਰੰਸ 'ਚ ਮੈਂ ਉਹ ਹਰਮੀਤ ਪਠਾਨ ਮਾਜਰਾ ਬਾਰੇ ਜ਼ਰੂਰ ਸੁਣਿਆ ਸੀ,
ਹਾਂਜੀ, ਉਹ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ।
ਹੋ ਸਕਦਾ ਕਿਸੇ ਸਵਾਲ ਦੇ ਜਵਾਬ 'ਚ ਉਹਨਾਂ ਨੇ ਕਿਹਾ ਹੋਵੇ।
ਹਾਂਜੀ।
ਠੀਕ ਹੈ, ਚਲੋ ਦੇਖੋ, ਗੱਲ ਇਹ ਆ ਕਿ ਫਿਰ ਕਿਤੇ ਇਹ ਤਾਂ ਨਹੀਂ ਹੈ ਕਿ ਹਰਮੀਤ ਦੀ ਇਸ ਵੇਲੇ ਜਿਹੜੀ ਹੋਣੀ ਆਈ ਆ, ਸ਼ਾਮਤ ਆਈ ਆ, ਕਿ ਇਹਦੇ ਬਹਾਨੇ ਤੁਸੀਂ ਉਹਨਾਂ ਨੂੰ ਦਸਾਂ ਨੂੰ ਚੇਤਾ ਦਿੱਤਾ ਕਿ ਜੇ ਬਹੁਤਾ ਖੁੱਲ ਕੇ ਭੱਜੇ ਤੇ ਫਿਰ ਵਾਹਣ ਇੱਕੋ ਜਿੰਨੇ ਆ।
ਹੂੰ। ਜੀ। ਹੂੰ
ਸਰ ਤੁਹਾਨੂੰ ਪਤਾ ਮੈਂ ਰਾਤ ਲਿਖਿਆ ਸੀਗਾ ਕਿ ਆ ਗਿਆ ਜੀ ਮੇਲ ਨਾਨਕਾ, ਮੇਲ ਨਾਨਕਾ ਤੋਂ ਕੀ ਭਾਵ ਸੀ?
ਹੂੰ ਹੂੰ।
ਕੁਝ ਗੱਲਾਂ ਵਲ ਪਾ ਕੇ ਦੱਸਣੀਆਂ ਪੈਂਦੀਆਂ
ਜੀ।
ਕਿ ਬਹੁਤ ਵੱਡੀਆਂ ਟੀਮਾਂ, ਏਜੰਸੀਆਂ ਪਠਾਨ ਮਾਜਰਾ ਦੇ ਮਗਰ ਸੀ।
ਹੂੰ
ਅੱਜ ਹੁਣ ਵੀਡੀਓ ਵਾਇਰਲ ਹੋ ਗਿਆ ਵਿਕਰਮ ਬਰਾੜ ਦਾ। ਵਿਕਰਮ ਬਰਾੜ ਕੌਣ?
ਹੂੰ।
ਐਂਟੀ ਗੈਂਗਸਟਰ ਟਾਸਕ ਫੋਰਸ ਵਾਲੀ ਜਿਹੜੇ ਮਤਲਬ ਕਿ ਚੋਟੀ ਦੇ ਅਫਸਰਾਂ ਚੋਂ ਇੱਕ, ਯਾਨੀ ਜੋ ਕਾਊਂਟਰ ਇੰਟੈਲੀਜੈਂਸ, ਏ ਜੀ ਟੀ ਐਫ ਵਗੈਰਾ ਚੋਂ ਹੁੰਦੇ ਆ।
ਹੂੰ।
ਹੁਣ ਤਾਂ ਸਾਫ਼ ਹੋ ਗਿਆ ਨਾ, ਸਾਨੂੰ ਕੱਲ੍ਹ ਹੀ ਪਤਾ ਲੱਗ ਗਿਆ ਸੀਗਾ ਫੌਰੀ ਕਿ ਆਹ ਕੁਝ ਹੋ ਗਿਆ ਜੀ।
ਜੀ। ਹੂੰ।
ਤਾਂ ਤੁਸੀਂ ਇਹ ਵੇਖੋ ਕਿ ਜੋ ਗੈਂਗਸਟਰ ਦੇ ਮਗਰ ਟੀਮਾਂ ਲੱਗਦੀਆਂ ਨੇ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਇੱਕ ਖੌਫ ਦਾ ਮਾਹੌਲ ਹੋਵੇ ਕਿ ਐਨਕਾਊਂਟਰ ਵੀ ਕਰ ਸਕਦੇ ਹਾਂ ਅਸੀਂ, ਹੋਣਾ ਤਾਂ ਨਹੀਂ ਹੈ।
ਜੀ ਜੀ। ਹੂੰ।
ਇਹ ਸਾਫ਼ ਹੈ, ਚਰਚਾ ਚੱਲਦੀ ਰਹੀ ਕੱਲ।
ਕੱਲ ਚੱਲਦੀ ਬਿਲ ਕਮੈਂਟ ਵੀ ਆਉਂਦੇ ਰਹੇ।
ਨਹੀਂ ਨਹੀਂ ਨਹੀਂ, ਚਰਚਾ ਪੁਲਿਸ ਵਾਲਿਆਂ 'ਚ ਵੀ ਚੱਲਦੀ ਰਹੀ ਸਰ, ਮਤਲਬ ਜਿਹੜੀਆਂ ਏਜੰਸੀਆਂ ਨੇ ਚੋਟੀ ਦੀਆਂ ਉਹਨਾਂ ਦੇ ਵਿੱਚ ਵੀ ਚੱਲਦੀਆਂ ਰਹੀਆਂ ਚਰਚਾਵਾਂ।
ਹੂੰ।
ਕੱਲੀ ਜਸੂਸੀ ਉਹ ਸਾਡੀ ਨਹੀਂ ਕਰਦੇ, ਅਸੀਂ ਵੀ ਥੋੜੀ ਬਹੁਤੀ ਜਾਣਕਾਰੀ ਭਿਣਕ ਰੱਖਦੇ ਹਾਂ।
ਜੀ। ਕਰਦੇ ਹਾਂ ਜੀ ਜੀ।
ਨਹੀਂ, ਜਸੂਸੀ ਨਹੀਂ ਕਰਦੇ ਅਸੀਂ, ਉਹ ਸਾਡਾ ਅਧਿਕਾਰ ਖੇਤਰ ਨਹੀਂ ਹੈ, ਮਤਲਬ ਕਿ ਜਾਣਕਾਰੀ ਸਾਡੀ ਬਤੌਰ ਪੱਤਰਕਾਰ ਜੋ ਰੱਖਦੇ ਅਸੀਂ।
ਹੂੰ। ਜਾਣਕਾਰੀ ਰੱਖਦੇ ਹਾਂ ਜੀ, ਸੂ ਰੱਖਦੇ ਹਾਂ ਥੋੜੀ ਬਹੁਤ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਚਰਚਾ ਚੱਲਦੀ ਰਹੀ ਕਿ ਭਾਈ ਐਨਕਾਊਂਟਰ ਤਾਂ ਫਿਰ ਚੁਣਿਆ ਐਮ ਐਲ ਏ ਆ, ਨਾਮੀ ਐਮ ਐਲ ਏ ਆ, ਇੱਦਾਂ ਨਹੀਂ ਹੋ ਸਕਦਾ।
ਹੂੰ ਹੂੰ।
ਤਾਂ ਮਤਲਬ ਪਰ ਇੱਕ ਖੌਫ ਦੇਖੋ ਕਿਸ ਤਰ੍ਹਾਂ ਦਾ। ਫਿਰ ਇਹ ਗੱਲ ਸੱਚੀ ਹੈ, ਜੇ ਤੁਸੀਂ ਉਹ ਟ੍ਰਿਬਿਊਨ 'ਚ ਪੜ੍ਹ ਕੇ ਕੋਟ ਕਰਕੇ ਕਹਿ ਰਹੇ ਹੋ ਤਾਂ ਫਿਰ ਇਸ ਗੱਲ ਨੂੰ ਇਸ ਗੱਲ ਨਾਲ ਜੋੜਿਆ ਜਾ ਸਕਦਾ।
ਜੀ।
ਇੱਕ ਚੀਜ਼ ਹੋਰ ਦੇਖੋ, ਦੇਵ ਮਾਨ ਜੀ ਦਾ ਕੱਲ ਬਿਆਨ ਆਇਆ, ਕੱਲ ਨਹੀਂ ਇਨਫੈਕਟ ਪਰਸੋਂ ਆਇਆ ਸੀ, ਕੱਲ ਅਖਬਾਰਾਂ 'ਚ ਲੱਗਿਆ।
ਹੂੰ ਹੂੰ
ਦੇਵ ਮਾਨ ਨੇ ਇੱਕ ਗੱਲ ਕਹੀ ਨਾਭੇ ਤੋਂ ਪੰਕਜ ਪੱਪੂ ਦੇ ਸੰਦਰਭ ਵਿੱਚ।
ਹੂੰ
ਦੇਵ ਮਾਨ ਕਹਿੰਦੇ ਆ ਕਿ ਦੇਖੋ ਜੀ, ਮੈਂ ਜਦੋਂ ਵਿਧਾਇਕ ਨਹੀਂ ਸੀ ਤਦ ਵੀ ਮੈਂ ਕਿਸਾਨਾਂ ਦੇ ਨਾਲ ਸੀ, ਜੇ ਅੱਜ ਐਮ ਐਲ ਏ ਆ ਤਦ ਵੀ ਕਿਸਾਨਾਂ ਨਾਲ, ਜੇ ਕੱਲ ਨੂੰ ਨਹੀਂ ਵੀ ਰਹੂੰਗਾ ਮੈਂ ਤਦ ਵੀ ਕਿਸਾਨਾਂ ਨਾਲ, ਟਰਾਲੀ ਚੋਰ ਨਾਲ ਨਹੀਂ ਖੜਦਾ ਕਿਸੇ ਨਾਲ।
ਹੂੰ। ਜੀ। ਹੂੰ।
ਸਰ ਇਹਦੇ ਕੀ ਮਾਇਨੇ?
ਜੀ ਜੀ।
ਦੇਵ ਮਾਨ ਵੈਸੇ ਥੋੜੇ ਤੁਹਾਨੂੰ ਪਤਾ ਹੀ ਆ, ਜਦੋਂ ਤੋਂ ਇਹਨਾਂ ਨੇ ਡਿਪਟੀ ਚੀਫ ਮਿਨਿਸਟਰ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਸਾਡੇ ਕੋਲ ਸੋਹਣੇ ਹੋ ਕੇ ਦੂਰ ਦੂਰ ਰਹਿੰਦੇ ਹੋ, ਇਹ ਵੀ ਬਹੁਤ ਅੱਛਾ ਗਾਉਂਦੇ ਆ ਤੇ ਮੈਂ ਵੀ ਅੱਛੀ ਗਾਇਕੀ ਦਾ ਕਾਫੀ ਮੁਰੀਦ ਆ।
ਜੀ। ਹੂੰ।
ਤਾਂ ਫਿਰ ਉਹ ਮਨਮੋਹਨ ਵਾਰਸ ਨੇ ਵੀ ਇੱਕ ਗੀਤ ਗਾਇਆ ਸੀ, ਫੇਰ ਦਿਲ ਗੱਭਰੂ ਦਾ ਉੱਡ ਜੂ ਉੱਡ ਜੂ ਕਰਦਾ, ਕੁੰਡਾ ਧਾਲੀਵਾਲ ਦਾ ਲਿਖਿਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕਿਤੇ ਦਿਲ ਉੱਡ ਜੂ ਉੱਡ ਜੂ ਤੇ ਨਹੀਂ ਕਰਦਾ ਜਿਹੜਾ ਪਹਿਲਾਂ ਹੀ ਮਾਹੌਲ ਬਣਾਇਆ ਜਾ ਰਿਹਾ।
ਜੀ ਜੀ। ਹੂੰ। ਜੀ।
ਤਾਂ ਇਸ ਹਿਸਾਬ ਨਾਲ ਇੱਕ ਹੋਰ ਹੈ, ਕੁਲਵੰਤ ਜੀ ਹੈ ਜਿਹੜੇ, ਉਹ ਆਪਦੇ ਨਾਮ ਨਾਲ ਲਾਉਂਦੇ ਨੇ, ਪਰ ਮੈਂ ਉਹ ਬਰਾਦਰੀ, ਮੈਂ ਨਾਮ ਮਤਲਬ ਕਿ ਉਹਨਾਂ ਦਾ ਨਹੀਂ ਲਵਾਂਗਾ।
ਹੂੰ।
ਕੁਲਵੰਤ ਐਮ ਐਲ ਏ ਜੀ ਸ਼ੁਤਰਾਣਾ ਤੋਂ, ਉਹ ਤੇ ਉਹਨਾਂ ਦਾ ਇੱਕ ਬਹੁਤ ਨੇੜਲਾ ਸੱਜਣ ਆ, ਯਾਨੀ ਦੋਵਾਂ ਦੀ ਪੂਰੀ ਜੋੜੀ ਆ।
ਜੀ। ਹੂੰ।
ਜਿਵੇਂ ਹੁੰਦਾ ਹੀ ਆ ਨਾ ਹਰੇਕ ਬੰਦੇ ਦੀ ਜ਼ਿੰਦਗੀ 'ਚ, ਹੁਣ ਤੁਹਾਨੂੰ ਪਤਾ ਨਾ ਮੇਰੇ ਨਾਲ ਇੱਕ ਜੋੜੀ ਆ ਸਾਡੀ, ਹੈ ਨਾ, ਤਾਂ ਉਹ ਅਸੀਂ ਦੋ ਭਰਾ ਇਕੱਠੇ ਹੀ ਹੁੰਦੇ ਆ ਹਰ ਟਾਈਮ, ਸਮਝ ਲਓ ਇਦਾਂ ਦੀ ਜੋੜੀ ਆ।
ਆ ਇੱਕ ਅੱਧਾ ਬਹੁਤ ਨੇੜੇ ਜੀ ਜੀ। ਹੂੰ। ਹੂੰ।
ਪਠਾਨ ਮਾਜਰਾ ਦੇ ਹੱਕ ਦੇ ਵਿੱਚ ਰੀਲ ਪਾਈ ਹੋਈ ਆ ਕੁਲਵੰਤ ਜੀ ਦੇ ਇੱਕ ਤਰ੍ਹਾਂ ਨਾਲ ਰਾਈਟ ਹੈਂਡ ਨੇ।
ਨੇੜਲੇ ਜਿਹੜੇ ਜੀ।
ਇਹਦੇ ਕੀ ਮਾਇਨੇ ਕੱਢੋਗੇ?
ਹੂੰ।
ਇਹਦੇ ਕੀ ਮਾਇਨੇ ਕੱਢੋਗੇ?
ਜੇ ਤੁਸੀਂ ਕਿਸੇ ਦੇ ਵਿਚਾਰਾਂ ਨਾਲ ਥੋੜ੍ਹੇ ਬਹੁਤੇ ਸਹਿਮਤ ਹੁੰਦੇ ਹੋ ਤਾਂ ਫੇਰ ਹੀ ਤੁਸੀਂ ਹਾਮੀ ਭਰੋਗੇ ਤੇ ਭਰਦੇ ਹੋ।
ਨਹੀਂ ਨਹੀਂ, ਵਿਚਾਰਾਂ ਦਾ ਤਾਂ ਮਤਲਬ ਨਹੀਂ, ਘਟਨਾਕ੍ਰਮ ਨਾਲ ਜੇ ਤੁਸੀਂ ਅਸਹਿਮਤ ਹੁੰਦੇ ਤਦ ਰੀਲਾਂ ਬਣਦੀਆਂ ਨੇ ਕਿ ਆ ਆਈ ਸਪੋਰਟ ਫਲਾਣਾ।
ਹੂੰ। ਜੀ।
ਜੇ ਤੁਸੀਂ ਉਹਦੀ ਕਾਰਵਾਈ ਤੇ ਅਸਹਿਮਤ ਹੁੰਦੇ ਹੋ, ਇਹਦਾ ਮਤਲਬ ਹੈ ਕਿ ਕੁਲਵੰਤ ਜੀ ਦਾ ਜਿਹੜਾ ਰਾਈਟ ਹੈਂਡ, ਜਾਂ ਤਾਂ ਉਹ ਰਾਈਟ ਹੈਂਡ ਉਹਨਾਂ ਤੋਂ ਵੱਖ ਹੋ ਗਿਆ ਤੇ ਜਾਂ ਜਾਂ ਫਿਰ ਲੱਗਦਾ ਕਿ ਲੱਗਦਾ ਤਿਆਰੀ ਉਹਦੀ ਹਾਂ ਦੀ ਹੋ।
ਹੂੰ। ਜੀ। ਜਾਂ ਜਾਂ ਫਿਰ ਦੋਨੇ ਹੈਂਡ। ਹੂੰ। ਹੂੰ।
ਤੇ ਇਸੇ ਤਰ੍ਹਾਂ ਜੇ ਤੁਸੀਂ ਵੇਖੋਗੇ ਕਿ ਕੁਝ ਵਿਧਾਇਕਾਂ ਦੀ ਹੋਰ ਚਰਚਾ ਚੱਲਦੀ ਹੈ, ਤਾਂ ਫਿਰ ਇਸ ਸਾਰੇ ਘਟਨਾਕ੍ਰਮ ਨੂੰ ਇਦਾਂ ਜੋੜ ਸਕਦੇ ਆ ਕਿ ਠੀਕ ਆ, ਗਲਤ ਸਹੀ ਉਹ ਤਾਂ ਚਲੋ ਹੁਣ ਐਵੇਂ ਆਪਾਂ ਇੱਧਰ ਦੀਆਂ ਊਂਘ ਬਤਾਲ ਦੀਆਂ ਕੀ ਮਾਰਨੀਆਂ, ਲੋਕਾਂ ਨੂੰ ਪਤਾ ਹੀ ਆ ਸਾਰਾ ਕੁਝ, ਵਾਰ-ਵਾਰ ਰੈਪੀਟੀਸ਼ਨ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ। ਜੀ। ਹੂੰ ਹੂੰ।
ਪਰ ਜਿੰਨਾ ਵੱਡਾ ਕਰਕੇ ਦਿਖਾਇਆ ਗਿਆ, ਲਾਰਜ ਕੈਨਵਸ ਤੇ ਇਸ ਚੀਜ਼ ਨੂੰ ਵਾਰਿਆ ਗਿਆ ਕਿ ਉਹ ਜਿਹੜੇ ਇਸ ਤਰ੍ਹਾਂ ਦੇ ਹਿਰਦੇ ਪਰਿਵਰਤਨ ਹੁੰਦੇ ਪਏ ਸੀ, ਦੋ ਦਿਲ ਮਿਲ ਰਹੇ ਹੈ ਮਗਰ ਚੁੱਪ ਕੇ ਚੁੱਪ ਕੇ ਵਗੈਰਾ ਵਗੈਰਾ, ਕਿਉਂਕਿ ਕੁਝ ਮੀਟਿੰਗਾਂ ਸਾਨੂੰ ਪਤਾ ਗੁਆਂਢੀ ਰਾਜਾਂ ਦੇ ਵਿੱਚ ਹੁੰਦੀਆਂ ਪਈਆਂ ਨੇ ਅੱਜ ਕੱਲ੍ਹ।
ਹੂੰ। ਜੀ।
ਹਰਮੀਤ ਪਠਾਨ ਮਾਜਰੇ ਦਾ ਸਾਂਢੂ ਬਾਰੇ ਵੀ ਚਰਚਾ ਤੇ ਹੋਈ ਹੈ ਨਾ ਕਿ ਭਾਜਪਾ ਆਗੂ ਹੈ।
ਹੂੰ। ਜੀ। ਸਰਪੰਚ।
ਹਰਮੀਤ ਪਠਾਨ ਮਾਜਰੇ ਬਾਰੇ ਵੀ ਚਰਚਾਵਾਂ ਕੱਲ੍ਹ ਚੱਲਦੀਆਂ ਰਹੀਆਂ ਕਿ ਹਰਮੀਤ ਇੱਥੋਂ ਭੱਜ ਕੇ ਵੀ ਮਤਲਬ ਹੋ ਸਕਦਾ ਦਿੱਲੀ ਚਲਾ ਜਾਵੇ, ਮਾਮਾ ਠਾਕੁਰ ਕੀ ਹਵੇਲੀ ਪੇ।
ਹੂੰ। ਜੀ।
ਤਾਂ ਮਤਲਬ ਕਿ ਹਾਲੇ ਉਹ ਚੀਜ਼ਾਂ ਦੂਰ ਦੀਆਂ, ਭਾਜਪਾ ਇੱਦਾਂ ਯਕਦਮ ਕਹਿ ਲਓ ਕਿ ਨਹੀਂ ਕਰਦੀ ਹੁੰਦੀ।
ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਕੁਝ ਮੀਟਿੰਗਾਂ ਸ਼ੀਟਿੰਗਾਂ ਚੱਲਦੀਆਂ ਸਨ, ਇੱਧਰ ਉੱਧਰ ਦੀਆਂ ਜਿਹੜੀਆਂ ਅੱਟੀਆਂ ਸੱਟੀਆਂ ਲੱਗ ਰਹੀਆਂ, ਤਾਂ ਫਿਰ ਇਸ ਚੀਜ਼ ਨੂੰ ਜਿਹੜਾ ਵੱਡਾ ਮਤਲਬ ਕਿ ਪੂਰਾ ਐ ਕੈਨਵਸ ਤੇ ਦਿਖਾਇਆ ਗਿਆ, ਕਿਤੇ ਇਹ ਤੇ ਨਹੀਂ ਹੈ ਕਿ ਭਾਈ ਕਾਂ ਮਾਰ ਕੇ ਟੰਗ ਦਿਓ, ਪੰਜਾਬੀਆਂ ਦੀ ਇੱਕ ਕਹਾਵਤ ਹੈ ਕਿ ਦੂਸਰੇ ਡਰ ਜਾਊਗੇ।
ਜੀ। ਹੂੰ, ਬਿਲਕੁਲ। ਜੀ।
ਤਾਂ ਦੇਖੋ ਭਾਈ ਹੁਣ ਅੱਗੇ ਕੀ ਬਣਦਾ।
ਜੀ ਮਿੰਟੂ ਜੀ, ਚਲੋ ਖੈਰ ਇਹਦਾ ਥੋੜ੍ਹਾ ਜਿਹਾ ਇੰਤਜ਼ਾਰ ਕਰਦੇ ਹਾਂ ਕਿਉਂਕਿ ਫਟਾਫਟ ਸਾਹਮਣੇ ਆਈ ਜਾਂਦੀਆਂ ਗੱਲਾਂ ਸਾਰੀਆਂ। ਖੁਸ਼ਵੰਤ ਜੀ ਕਹਿ ਰਹੇ ਨੇ ਕਿ ਕੱਲ੍ਹ ਨੂੰ ਕੇਜਰੀਵਾਲ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਸਕਦਾ ਹੈ, ਤੇ ਨਾਲ ਮਿੱਤਰ ਗੁਰਦੀਪ ਜੀ ਕਹਿ ਰਹੇ ਨੇ ਕਿ ਟਾਕੀਆਂ ਨਾਲ ਲਮਕਦੇ ਦੇਖਿਓ ਕੱਲ੍ਹ ਨੂੰ ਐਮ ਐਲ ਏ ਸਾਹਿਬ ਜਦੋਂ ਕੇਜਰੀਵਾਲ ਸਾਹਿਬ ਆਉਣਗੇ। ਤੇ ਰਾਣਾ ਜੀ ਕਹਿ ਰਹੇ ਨੇ ਕਿ ਵਿਸ਼ੇ ਤਿੰਨ ਹੀ ਹੁੰਦੇ ਨੇ ਖਬਰ ਦੇ ਵਿੱਚ, ਪਰ ਤੁਸੀਂ ਕਹਿੰਦੇ ਜ਼ਰੂਰੀ ਖਬਰਾਂ ਸਾਰੀਆਂ ਦੱਸ ਜਾਂਦੇ ਹੋ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੇ ਕਾਲੋਂ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਲਿਖਿਆ ਸੀ ਫੇਸਬੁੱਕ ਤੇ, ਕਹਿੰਦੇ ਵੀਰ ਜੀ ਉਹੀ ਹੋ ਰਿਹਾ ਸਭ ਕੁਝ, ਤੇ ਉਹ ਲਗਭਗ
ਹਾਂਜੀ, ਨਹੀਂ ਉਹ ਨਾ ਅਗਾਊ ਇੱਕ ਨਾ ਜਿਹੜਾ ਦੇਖੋ, ਮੈਂ ਤਾਂ ਮੈਂ ਕੋਈ ਮਤਲਬ ਕਿ ਇੱਦਾਂ ਦਾ ਉਹ ਨਹੀਂ, ਮੈਂ ਕੋਈ ਬੜਾ ਵੱਡਾ ਤੋਪ ਬੰਦਾ ਨਹੀਂ ਹਾਂ।
ਇੱਕ ਇੱਕ ਤੁਹਾਡਾ ਨਾ ਇੱਕ ਤੇ ਭਰੋਸਾ ਬਣ ਜਾਂਦਾ ਜੋ ਤੁਹਾਡੇ ਸੋਰਸਸ ਹੁੰਦੇ ਆ, ਕਿਉਂਕਿ ਮੈਂ ਕਦੇ ਵੀ ਰਿਵੀਲ ਨਹੀਂ ਕਰਦਾ, ਚਾਹੇ ਕੋਈ ਡੀਸੀ ਹੈ, ਐਸਐਸਪੀ ਹੈ, ਕੋਈ ਵੀ ਕੋਈ ਪਰਸਨਲ ਗੱਲ ਵੀ ਕਰ ਲਊਗਾ ਦੁੱਖ ਸੁੱਖ ਦੀ, ਮੈਂ ਹੀ ਸਮਝਦਾ ਹੁੰਦਾ ਕਿ ਯਾਰ ਆਫ the record ਕਿਸੇ ਨੇ ਵਿਸ਼ਵਾਸ ਕੀਤਾ, ਭਰਾ ਦੇ ਤੌਰ ਤੇ ਕੀਤਾ।
ਹੂੰ ਹੂੰ ਜੀ।
ਤੁਸੀਂ ਕਿਤੇ ਆਪਣੇ ਘਰ ਦੀ ਗੱਲ ਕਰੋਗੇ ਤਾਂ ਖੂਹ ਹੈ ਬਸ ਸਮਝੋ ਕਿ ਕਰਕੇ ਤਾਂ ਤੁਸੀਂ ਗਏ ਤਾਂ ਡਿੱਗ ਪਈ।
ਹੂੰ
ਦੂਜੀ ਚੀਜ਼ ਇਹ ਹੁੰਦੀ ਹੈ ਕਿ ਤੁਸੀਂ ਜਿਸ ਬੈਕਗ੍ਰਾਉਂਡ ਤੋਂ ਆਏ ਹੁੰਦੇ, ਜਿਸ ਜ਼ਿੰਦਗੀ ਚੋਂ ਆਏ ਹੁੰਦੇ ਹੋ, ਪੜ੍ਹਾਈ ਲਿਖਾਈ ਜੋ ਨਿੱਜੀ ਜ਼ਿੰਦਗੀ ਦਾ ਤਜਰਬਾ ਹੁੰਦਾ ਨਾ, ਉਹਦੇ ਤੋਂ ਅੰਦਾਜ਼ਾ ਲੱਗ ਜਾਂਦਾ ਕੁਝ ਚੀਜ਼ਾਂ ਦਾ।
ਹੂੰ
ਤੇ ਇੱਕ ਹੁੰਦਾ ਕਿ ਸਿਆਸਤ ਨੂੰ ਤੁਸੀਂ ਕਿੰਨੀ ਬਾਰੀਕੀ ਨਾਲ ਸਮਝੋ, ਇਹਦੇ 'ਚ ਪਰਫੈਕਟ ਕੋਈ ਨਹੀਂ ਹੁੰਦਾ, ਸਿਆਸਤ ਨੂੰ ਸਮਝਣ 'ਚ ਪਰਫੈਕਟ ਕੋਈ ਨਹੀਂ ਹੁੰਦਾ।
ਸਮਝਦੇ ਹੋ, ਬਿਲਕੁਲ। ਹੂੰ
ਹਾਂ, ਕੋਈ ਦੂਰ ਕੋਈ ਨੇੜੇ, ਬਸ ਇਹੀ ਫਰਕ ਹੁੰਦਾ ਜੀ। ਇਹ ਦੋ ਤਿੰਨ ਚੀਜ਼ਾਂ ਹੁੰਦੀਆਂ ਬੇਸਿਕ।
ਜੀ ਆ ਹੁੰਦਾ ਹੈ ਜੀ, ਕੋਈ ਬੰਦਾ ਨਿੱਕੀਆਂ ਨਿੱਕੀਆਂ ਘਟਨਾਵਾਂ ਨੂੰ ਜੋੜ ਕੇ ਇੱਕ ਲੜੀ ਜੋੜੀ ਰੱਖਦਾ, ਨਾਲ ਜੁੜਿਆ ਰਹਿੰਦਾ।
ਹਾਂਜੀ ਹਾਂਜੀ, ਕੁਛ ਨਹੀਂ ਕੁਛ ਨਹੀਂ, ਬਾਕੀ ਕੁਛ ਨਹੀਂ ਹੈਗਾ ਜੀ। ਆਪਾਂ ਕੋਈ ਤੋਪ ਨਹੀਂ ਆ, ਤੁਹਾਡੇ ਵਾਂਗੂ ਇੱਦਾਂ ਭੈਣ ਭਰਾ ਸਾਰੇ ਮਿਲ ਕੇ ਕੰਮ ਕਰਦੇ ਆ ਜੀ।
ਜੀ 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 ਮਨਦੀਪ ਸਿੰਘ ਆਸਟ੍ਰੇਲੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇਹ ਕਰੇ ਕਿ ਨਹੀਂ ਭਾਜੀ, ਉਹ ਕਾਂਗਰਸ ਦੇ ਆ, ਕਹਿੰਦੇ ਮੇਰੇ ਏਰੀਏ ਦੇ ਨੇ। ਤੇ ਇੱਕ ਮਿੰਟ ਜੀ, ਜਗਜੀਤ ਜੀ ਹੋਰਾਂ ਦੀ ਮੈਂ ਕਮੈਂਟ ਜ਼ਰੂਰ ਇਹਨਾਂ ਦਾ ਪੜ੍ਹ ਦਿੰਦਾ, ਆਪਾਂ ਇਹਦੇ ਬਾਰੇ ਅੱਜ ਜਾਣਕਾਰੀ ਨਹੀਂ ਕਰ ਸਕਦੇ।
ਨਹੀਂ, ਕਾਂਗਰਸ ਤੇ ਕੌਣ ਨੇ ਜੀ?
ਸ਼ਾਇਦ ਸਰਪੰਚ ਸਾਹਿਬ ਦਾ ਜ਼ਿਕਰ ਕਰ ਰਹੇ ਆ, ਸਾਡੂ ਸਾਹਿਬ ਜਿਹੜਾ ਜਿੰਨਾ ਤੁਸੀਂ ਗੱਲ ਕਰ ਰਹੇ ਪਠਾਨ ਮਾਜਰਾ ਦੇ।
ਅੱਛਾ ਜੀ, ਡਬਰੀ ਵਾਲੇ।
ਹਾਂਜੀ।
ਅੱਛਾ ਅੱਛਾ, ਡਬਰੀ ਵਾਲੇ। ਉਹ ਅਖਬਾਰਾਂ ਨੇ ਕੁਛ ਲਿਖਿਆ ਹੈ ਕਿ ਵੀ ਭਾਜਪਾ ਦੇ ਆਗੂ ਹੈ, ਅਖਬਾਰਾਂ ਨੇ ਲਿਖਿਆ, ਮੈਨੂੰ ਐਗਜ਼ੈਕਟਲੀ ਪਤਾ ਨਹੀਂ ਹੈ, ਕਿਉਂਕਿ ਰਿਸ਼ਤੇਦਾਰੀਆਂ ਤਾਂ ਇਹਨਾਂ ਦੀਆਂ ਹਰਿਆਣੇ 'ਚ ਬਹੁਤ ਨੇ ਹਰਮੀਤ ਕੀਆਂ।
ਹੂੰ ਜੀ ਹੂੰ ਜੀ ਜੀ
ਚਲੋ ਇਹ ਕਰੈਕਟ ਤੁਸੀਂ ਕਰ ਦਿੱਤਾ ਤੇ ਬਿਹਤਰ ਆ। ਅੱਛਾ, ਇੱਕ ਚੀਜ਼ ਹੋਰ ਆ, ਚਲੋ ਗੱਲ ਚੇਤੇ ਆ ਗਈ ਆ, ਉਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਪਿੰਡ ਵਾਲਿਆਂ ਨੇ ਗੱਲ ਨਾਲ ਹੀ ਜੋੜ ਲੈਣੀ ਹੁਣ ਹਰਮੀਤ ਪਠਾਨ ਮਾਜਰਾ ਦੇ ਪ੍ਰਕਰਨ 'ਚ ਵੀ।
ਹਾਂਜੀ। ਹੂੰ
ਉਹ ਕਹਿੰਦੇ ਨੇ ਕਿ ਪੁਲਿਸ ਆਈ ਆ ਛੇ ਗੱਡੀਆਂ 'ਚ, ਅਸੀਂ ਚਾਹ ਪਾਣੀ ਪਿਲਾਉਣਾ ਸਟਾਰਟ ਕੀਤਾ, ਉਹਨਾਂ ਨੇ ਹਿਰਾਸਤ 'ਚ ਲੈ ਲਿਆ ਹਰਮੀਤ ਨੂੰ।
ਹੂੰ ਹੂੰ
ਠੀਕ ਹੈ ਜੀ, ਗੱਲਾਂ ਬਾਤਾਂ ਚੱਲੀਆਂ ਨੇ, ਮੁੜ ਕੇ ਉਹ ਨਾਸ਼ਤਾ ਕਰਨ ਲੱਗ ਪਏ ਨੇ, ਹਰਮੀਤ ਤੇ ਉਹਦਾ ਰਿਸ਼ਤੇਦਾਰ ਆਰਾਮ ਨਾਲ ਨਿਕਲ ਗਏ।
ਜੀ।
ਇਸ ਲਾਪਰਵਾਹੀ ਨੂੰ ਲੁਕਾਉਣ ਵਾਸਤੇ ਪੁਲਿਸ ਨੇ ਕਹਾਣੀ ਘੜ ਦਿੱਤੀ ਆ ਕਿ ਜੀ ਸਾਡੇ ਤੇ ਫਾਇਰ ਹੋਇਆ, ਸਾਡੇ ਤੇ ਪਿੰਡ ਟੁੱਟ ਪਿਆ।
ਹੂੰ
ਉਹ ਕਹਿੰਦੇ ਵੀ ਸੀਸੀਟੀਵੀ ਚੈੱਕ ਕਰ ਲਓ ਜੇ ਪਿੰਡ 'ਚ ਇੱਕ ਵੀ ਪੱਥਰ ਜਾਂ ਫਾਇਰ ਚੱਲਿਆ ਹੋਵੇ। ਆਹ ਸਰ ਨਵੀਂ ਕਹਾਣੀ ਨਿਕਲ ਆਈ, ਕਿਉਂਕਿ ਜਿਹੜਾ ਉੱਥੋਂ ਦਾ ਐਸਐਚਓ ਆ ਹਰਿਆਣੇ ਦੇ ਉਸ ਥਾਣੇ ਦਾ, ਸੰਬੰਧਿਤ ਥਾਣੇ ਦਾ, ਉਹ ਕਹਿੰਦਾ ਜੀ ਇੱਕ ਸਿੰਗਲ ਕਾਰਤੂਸ ਨਹੀਂ ਚੱਲਿਆ ਜੀ।
ਜੀ ਨਵੀਂ ਕਹਾਣੀ ਹੈ ਬਿਲਕੁਲ। ਹੂੰ ਜੀ।
ਇਹ ਕੀ ਕਹਾਣੀ ਹੈ?
ਹੂੰ ਨਵੀਂ ਕਹਾਣੀ
ਇਹ ਤਾਂ ਨਵੀਂ ਕਹਾਣੀ ਚੱਲ ਰਹੀ ਹੈ ਸਰਦੂਲ ਸਿਕੰਦਰ ਤੇ ਅਮਰ ਨੂਰੀ ਦੇ ਨਾ ਦੁਗਾਣੇ ਚੋਂ ਕਹਿੰਦੇ ਇਹ ਤਾਂ ਇਹ ਕਹਾਣੀ ਕਿਸ ਦੀ ਨਹੀਂ, ਤੇ ਉਹਨੇ ਆਖਿਆ ਇਹ ਤੇ ਨਵੀਂ ਕਹਾਣੀ ਚੱਲ ਰਹੀ ਆ।
ਜੀ। ਹੂੰ
ਇਹ ਕਹਾਣੀ ਨਵੀਂ ਚੱਲ ਪਈ ਹੈ ਜੀ। ਕਮਾਲ ਦੀ ਗੱਲ ਹੈ ਕਿ ਪੁਲਿਸ ਦੀ ਥਿਊਰੀ ਤੋਂ ਉਹ ਉਲਟ ਥਿਊਰੀ ਦੇ ਰਹੇ ਆ।
ਉਲਟ ਬਿਆਨੀ ਹੋ ਰਹੀ ਹੈ। ਜੀ ਜੀ ਆ ਮੈਨੂੰ ਜੀ ਇੱਕ ਮੈਂ ਕਮੈਂਟ ਪੜ੍ਹਨ ਲੱਗਿਆ ਸੀ ਜਗਜੀਤ ਸੋਨੂ ਜੀ ਹੋਰਾਂ ਦਾ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਇਹ ਕਹਿੰਦੇ ਕਿ ਭਾਜੀ ਇੱਕ ਨਿਊਜ਼ ਚੈਨਲ ਤੇ ਕਹਿੰਦੇ ਇੱਕ ਖਬਰ ਵਾਇਰਲ ਹੋ ਰਹੀ ਹੈ।
ਹਾਂਜੀ, ਮਨਦੀਪ ਜੀ ਕਹਿ ਰਹੇ ਆ ਕਿ ਮੇਰੇ ਨਾਨਕੇ ਆ ਜੀ, ਸਾਡੇ ਵੀ ਰਿਲੇਟਿਵ ਆ। ਓਕੇ ਓਕੇ ਓਕੇ, ਉਹਨਾਂ ਦੇ ਪਿੰਡ ਡਬਰੀ, ਠੀਕ ਹੈ ਜੀ।
ਹੂੰ ਜੀ
ਹਾਂ, ਰਿਸ਼ਤੇਦਾਰੀਆਂ ਇਹਨਾਂ ਦੀਆਂ ਬਹੁਤ ਨੇ ਹਰਮੀਤ ਕੀਆਂ ਜੀ ਇੱਧਰ ਇੱਧਰਲੀ ਸਾਈਡ।
ਹੂੰ ਅ, ਅ, ਇਹ ਮੈਂ ਜਿਹੜੀ ਕਮੈਂਟ ਪੂਰਾ ਕਰਦਾ ਜੀ, ਇਹ ਕਹਿੰਦੇ ਕਿ ਪਠਾਨ ਮਾਜਰਾ ਦੇ ਇਨਕਾਊਂਟਰ ਪੰਜ ਮਿੰਟ ਪਹਿਲਾਂ ਦੀ ਖਬਰ ਆ ਰਹੀ ਹੈ, ਕਹਿੰਦੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂਜੀ,
ਕਮੈਂਟ ਮੈਂ ਪੜ੍ਹਿਆ, ਇਹਦੇ ਬਾਰੇ ਹੁਣ ਆਪਾਂ ਪੁਖਤਾ ਨਹੀਂ ਹੈਗੇ।
ਕੀ ਕਹਿੰਦੇ ਅਨੁਪਮ?
ਇਹ ਕਹਿੰਦੇ ਕਿ ਇੱਕ ਚੈਨਲ ਤੇ ਖਬਰ ਵਾਇਰਲ ਹੋ ਰਹੀ ਹੈ ਕਿ ਪਠਾਨ ਮਾਜਰਾ ਦਾ ਇਨਕਾਊਂਟਰ ਪੰਜ ਮਿੰਟ ਪਹਿਲਾਂ ਦੀ ਖਬਰ ਹੈ, ਕਹਿੰਦੇ ਹੁਣ ਇਹ 'ਚ ਸੱਚਾਈ ਕਿੰਨੀ?
ਹਾਂਜੀ, ਕਹਿੰਦੇ ਰੋਟੀ ਖਾ ਕੇ ਹੋਰ ਵੀ ਖਾ ਕੇ ਗਏ, ਉੱਥੇ ਹੀ ਸੀ ਜੀ ਉਹ। ਇਹ ਵੇਖੋ, ਇੱਕ ਬੰਦਾ ਦੱਸ ਰਿਹਾ ਜੀ, ਸ਼ਾਇਦ ਜੇ ਐਸ ਖਾਰਾ ਜੀ, ਕਹਿੰਦੇ ਹਾਂਜੀ ਆਈਏ ਰੋਟੀ ਖਾ ਕੇ ਤੇ ਹੋਰ ਵੀ ਜੋ ਖਾ ਕੇ ਗਏ, ਮੈਂ ਵੀ ਉੱਥੇ ਹੀ ਸਾਂ ਜੀ। ਆ ਲਓ, ਕਰ ਲਓ ਗੱਲ, ਇਹ ਵੀ ਕਿਤੇ ਨੇੜਦੇ ਨੇ।
ਦੇਖੋ ਸੱਚੀ ਉਲਟਾ ਹੀ ਨਿਕਲੇ ਕੰਮ।
ਉਹ ਕਹਿੰਦੇ ਜੀ ਰੋਟੀ ਰੋਟੀ ਖਾਣ ਲੱਗ ਪਏ ਸੀ ਉੱਥੇ, ਕਮਾਲ ਆ।
ਹੂੰ ਹੂੰ
ਹਾਂਜੀ ਹਾਂ, ਨਹੀਂ ਜੀ, ਇਹ ਕਹਿੰਦੇ ਕਿ ਬਿਲਕੁਲ ਸਹੀ ਹੈ ਬਾਜੀ, ਕੁਝ ਵੀ ਨਹੀਂ ਹੋਇਆ।
ਜੀ ਅ,
ਤੋ ਗੱਲ ਇਹ ਆ ਕਿ ਇਹ ਜੋ ਮੇਰੇ ਖਿਆਲ ਦੇ ਨਾਲ ਜਾਂ ਤਾਂ ਇਹਨਾਂ ਦੇ ਬਹੁਤ ਹਰਮੀਤ ਕੇ ਨਜ਼ਦੀਕੀ ਹੈ ਜਾਂ ਉਸ ਏਰੀਏ ਤੋਂ, ਜਿਵੇਂ ਇਹਨਾਂ ਨੇ ਕਿਹਾ ਕਿ ਵਾਕਫ ਨੇ।
ਹੂੰ ਜੀ।
ਤੋ ਗੱਲ ਇਹ ਆ ਕਿ ਬਿਲਕੁਲ ਇਹ ਤੇ ਕਹਾਣੀ ਹੈਰਾਨ ਕਰਦੀ ਹੈ। ਪੁਲਿਸ ਤੇ ਸਰ ਗੋਲੀ ਚੱਲੀ ਹੋਊਗੀ ਤਾਂ ਇੱਕ ਤੇ ਇਰਾਦਾ ਕਤਲ ਦਾ ਪਰਚਾ ਵੱਟ ਤੇ ਹੈ, ਦੂਜਾ ਕਿ ਉੱਥੋਂ ਦੀ ਪੁਲਿਸ ਨੇ ਕਾਰਵਾਈ ਕਰਨੀ ਸੀਗੀ ਨਾ, ਜਿਨ੍ਹਾਂ ਦਾ ਜਿਊਰਿਸਡਿਕਸ਼ਨ ਬਣਦਾ।
ਹੂੰ ਜੀ। ਹੂੰ ਹੂੰ ਜੀ
ਤੁਸੀਂ ਆ ਕੇ ਇੱਥੇ ਕਹਿ ਰਹੇ ਹੋ ਸਾਡੇ ਤੇ ਗੋਲੀ ਚੱਲ ਗਈ, ਪੱਥਰ ਚੱਲ ਗਿਆ, ਤੇ ਪੁਲਿਸ ਹੋ ਕੇ ਤੁਸੀਂ ਪੁਲਸੀਆ ਕਾਰਵਾਈ ਤੋਂ ਅਣਜਾਣ ਹੋ ਸਰ?
ਬਿਲਕੁਲ। ਹੂੰ
ਕਿੱਦਾਂ ਦੀਆਂ ਗੱਲਾਂ ਪਏ ਕਰਦੇ ਹੋ?
ਜੀ ਜੀ ਚਲੋ ਇਹ ਜਿਹੜਾ ਮੈਂ ਕਮੈਂਟ ਪੜ੍ਹਿਆ ਮਿੰਟੂ ਜੀ, ਤੁਸੀਂ ਥੋੜ੍ਹਾ ਜਿਹਾ ਕਨਫਰਮ ਕਰ ਲਿਓ।
ਹਾਂ, ਮੈਂ ਸਰਚ ਕਰਦਾ ਜੀ, ਤੁਸੀਂ ਓਨਾ ਚਿਰ ਲਵੋ।
ਹਾਂਜੀ, ਨਾਲ ਨਾਲ ਮੈਂ ਅਗਲੀ ਖਬਰ ਵੱਲ ਨੂੰ ਚੱਲਦਾ ਕਿਉਂਕਿ ਸਮਾਂ ਆਪਣਾ ਭੱਜਿਆ ਚੱਲਿਆ ਤੇ ਗੱਲਾਂ ਕਾਫੀ ਆਪਣੇ ਕੋਲ ਪਈਆਂ ਨੇ। ਇੱਕ ਤੇ
ਦੇਖੋ, ਇਹ ਸਾਫ਼ ਸੀਗਾ, ਮੈਂ ਤੁਹਾਨੂੰ ਦੱਸਿਆ ਨਾ, ਉਸ ਚੀਜ਼ ਨੂੰ ਵੱਡਾ ਕਰ ਦਿੱਤਾ ਗਿਆ।
ਹੂੰ
ਠੀਕ ਹੈ, ਮੈਂ ਫਿਰ ਥੋੜਾ ਲਿੰਕ ਕਰ ਦਿੰਦਾ ਕਿ ਇਸ ਸਾਰੇ ਘਟਨਾਕ੍ਰਮ ਨੂੰ ਪੰਜਾਬ ਸਰਕਾਰ ਨੇ ਜਾਣਬੁੱਝ ਕੇ ਵੱਡਿਆਂ ਕਰ ਦਿੱਤਾ, ਵਿਕਰਮ ਬਰਾੜ ਨੂੰ ਪਿੱਛੇ ਲਾ ਦਿੱਤਾ, ਕਾਊਂਟਰ ਇੰਟੈਲੀਜੈਂਸ ਵਗੈਰਾ ਫਲਾਂ ਢਮਕਾ ਫਲਾਂ ਸਭ ਪਿੱਛੇ ਲਾ ਦਿੱਤਾ।
ਹੂੰ
ਤਾਂ ਹਰਮੀਤ ਨੂੰ ਮੁੜ ਕੇ ਸਾਹਮਣੇ ਆਉਣਾ ਪਿਆ ਹੋਊਗਾ ਕਿ ਭਾਈ ਮੇਰਾ ਐਨਕਾਊਂਟਰ ਕਰ ਸਕਦੇ ਜਾਂ ਪੁਲਿਸ ਨਜਾਇਜ਼ ਗੱਲ ਕਰ ਰਹੀ ਆ, ਉਹ ਸਾਰਾ ਹੁੰਦਾ।
ਜੀ। ਹੂੰ ਹੂੰ
ਬਾਕੀ ਉਹ ਬਹੁਤ ਪਹੁੰਚਿਆ ਖਿਡਾਰੀ ਹੈ ਜੀ, ਉਹਨੇ ਆਪਦੇ ਪ੍ਰਬੰਧ ਕਰ ਲੈਣੇ ਆ, ਸ਼ਾਇਦ ਉਹ ਕੋਰਟ 'ਚ ਪੇਸ਼ ਹੋਏਗਾ।
ਜੀ।
ਠੀਕ ਹੈ ਨਾ ਜੀ, ਕੋਰਟ ਦੇ ਵਿੱਚ ਪੇਸ਼ ਹੋ ਜਾਵੇ, ਕੀ ਕਰ ਲਓਗੇ?
ਹੂੰ ਬਿਲਕੁਲ।
ਤੋ ਇਸ ਕਰਕੇ ਕਈ ਚੀਜ਼ਾਂ ਹੁੰਦੀਆਂ। ਆਪਾਂ ਹੁਣ ਅਗਲਾ ਪ੍ਰਕਰਨ ਦੇਖਦੇ ਹਾਂ ਕੀ ਵਾਪਰਦਾ, ਪਰ ਇਹਨਾਂ ਨੇ ਕਾਫੀ ਵੱਡਾ ਮਸਲਾ ਬਣਾਇਆ ਜੀ।
ਜੀ ਜੀ ਮਿੰਟੂ ਜੀ।